ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। Kalu Sahora 5911 Group ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣਾ ਮਿੱਤਰ ਹੈ ਜੀ, ਪੜੋਸੀ ਆਪਣਾ ਬਾਈ ਲਾਲੇ ਦਾ ਚੇਲਾ ਲਾਲਾ ਸਹੋੜਾ, ਤੇ ਉਹਨਾਂ ਦਾ ਤੁਹਾਨੂੰ ਕਬੂਤਰਾਂ ਹੀ ਸ਼ੌਂਕ ਕਰਾਉਂਦੇ ਆ ਬਾਈ। ਪਹਿਲਾਂ ਤਾਂ ਦੇਖੋ ਖੁੱਡੇ ਪਾਏ ਵੇ, ਉੱਪਰ ਲਿਖਿਆ ਲਾਲਾ ਸਹੋੜਾ, ਮੰਨਾ ਸਹੋੜਾ, ਸ਼ੈਂਪੀ ਚਨਾਲੋਂ, ਪੀਤਾ ਸਹੋੜਾ। ਤੇ ਬਾਅਦ ਆ ਜਾਓ ਅੱਗੇ।
ਖੋਲ ਦੇ ਇਹਨੂੰ।
ਹਾਂ।
ਸਾਫ ਤਾਂ ਬਣੀ ਹੋਈ।
ਹੈ ਸਾਹ ਬਣ ਜਾਣੀ ਪੂਰੀ, ਟੈਨਸ਼ਨ ਨਾ ਲੈ। ਸੜ ਨਾ ਹਰੀਸ ਕਰ, ਇੱਕ ਸ਼ੌਂਕ ਕਬੂਤਰਬਾਜੀ ਦਾ।
ਆ ਦੇਖ ਬੜੇ ਇੱਧਰ।
ਉੱਪਰ ਲਿਖਿਆ ਵਾ ਇੱਧਰ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ। ਅੱਗੇ ਲਿਖਿਆ, ਕਹਿੰਦਾ ਦੇਖੀ ਜਾ ਦੇਖੀ ਜਾ ਮੰਗੀ ਨਾ ਵਰ ਕਹਿੰਦਾ। ਲਓ ਜੀ, ਅੱਜ ਤੁਹਾਨੂੰ ਕਰਾਉਂਦੇ ਆ ਸ਼ੌਂਕ ਜੀ ਕਬੂਤਰਾਂ ਦਾ।
ਦੇਖ ਥੱਲੇ ਜਗ੍ਹਾ ਦੇ। ਹਾਂ,
ਲੈ ਕੇ ਆਇਆ ਬਾਈ ਕਬੂਤਰ। ਕਬੂਤਰ ਪੂਰੇ ਚੰਗੇ ਆ ਜੀ। ਸ਼ੌਂਕ ਬਹੁਤ ਹੈ ਇਹਨੂੰ, ਪਰ ਪਤੰਦਰ ਕਦੇ ਰੱਖ ਲੈਂਦਾ, ਕਦੇ ਛੱਡ ਦਿੰਦਾ, ਕਦੇ ਰੱਖ ਲੈਂਦਾ, ਕਦੇ ਛੱਡ ਦਿੰਦਾ। ਇਹ ਲਿਆਂਦੇ ਕਬੂਤਰ।
ਉੱਪਰ ਅਗਲਾ ਖੜੇ।
ਆਹ ਡੱਬਾ
ਕਾਕੇ ਵਾਲਾ ਪਿਓਰ ਹੈ।
ਲਓ ਜੀ, ਕਾਕੇ ਵਾਲੇ ਕਬੂਤਰਾਂ ਦੇ ਕਬੂਤਰ। ਮੈਨੇ ਫੜਤਾ ਇਹਨੂੰ, ਕਰਾਈਏ ਸ਼ੌਂਕ।
ਪਿਓਰ ਹੈਗਾ। ਅੱਧੇ ਤਾਰੇ ਥੱਲੇ ਇਹ।
ਉੱਪਰ ਛੱਡੇ ਵੇ ਤੇ ਪਹਿਲਾਂ। ਉੱਪਰ ਕਿੰਨੇ ਕੁ ਕਬੂਤਰ ਹੈ?
ਉੱਪਰ ਤਾਂ ਹੁਣੇ ਵਾਲੇ ਡਾਣੇ ਵਾਲੇ ਆ, 25 ਦੀ ਗਿਆ ਦੇਖ।
ਕੋਲ ਨੂੰ ਕਰ, ਕੋਲ ਨੂੰ। ਇੱਕ ਅੱਖ ਕਾਲੀ ਤੇ ਦੂਜੀ ਅੱਖ 'ਚ ਖੱਟਾ ਟੀਰ।
ਬਹੁਤ ਚੰਗੇ ਹੈ।
ਹੋਰ ਕਰਾ ਸ਼ੌਂਕ। ਇਹ ਸਾਰੇ ਹੀ ਲਿਆਂਦੇ?
ਸਾਰੇ ਜਾਂਦੇ ਕੱਲ।
ਠੀਕ ਹੈ, ਠੀਕ ਹੈ। ਉਹ ਚੀਨੀ ਫੜੀ ਖੁੰਝੇ ਵਾਲੀ।
ਉਹੀ ਤੈਨੂੰ ਮੈਂ ਕਹਿ ਤਾ ਗੱਲ।
ਕਾਲਸਰੀ ਮੇਰੇ ਵਾਲੇ ਕਬੂਤਰ ਮੰਗ ਦੇਖੀ, ਕਾਲਸਰੀ ਕਬੂਤਰ ਮੰਗਾ ਨਾ।
ਉਹੀ ਚੀਜ਼ ਹੈ।
ਹੂੰ।
ਹੈ ਕੁਛ?
ਹਾਂ ਹਾਂ, ਵਧੀਆ।
ਆ ਦੇਖ, ਬਹੁਤ ਚੰਗੀ ਹੈਗੀ।
ਹੂੰ ਹੂੰ ਹੂੰ।
ਉੱਧਰ ਯਾਰ ਉਹ ਮੁੰਡਾ ਮਰ ਗਿਆ, ਉਹਦੇ ਲਈ ਖਾਂਦੇ ਆਪਾਂ ਨੇ ਇਹ।
ਅੱਛਾ ਅੱਛਾ।
ਉਹ ਗੱਡੀ ਦਾ ਐਕਸੀਡੈਂਟ ਹੋ ਕੇ ਮਰ ਗਿਆ ਮੁੰਡਾ, ਉਹ ਉਹਦੇ ਲੈਂਦੇ ਕਰਕੇ।
ਅੱਛਾ ਅੱਛਾ, ਉਹਦੇ ਲਈ ਆਉਂਦੇ ਆ। ਬੰਦੇ ਦੀ ਡੈਥ ਹੋ ਗਈ ਆ। ਸਾਰੇ ਹੀ ਦੇ ਦੇ ਮੈਨੂੰ ਖੁੱਡਾ ਹੀ ਖੁੱਡਾ।
ਹਾਂ, ਸਾਰੇ ਜਾਂਦੇ ਪੱਧਰ ਹੀ ਹੈ।
ਠੀਕ ਹੈ।
ਕੁਛ ਕਬੂਤਰ।
ਕਬੂਤਰ ਚੰਗੇ ਆ ਪੂਰੇ। ਨਾਲੇ ਪਤਾ ਕਿਆ, ਜੇ ਕਬੂਤਰ ਜੇ ਆਪਾਂ ਸਾਰੇ ਲੈ ਲੈਂਦੇ ਫਿਰ ਵਿੱਚ ਚੰਗੇ ਹੀ ਹੁੰਦੇ ਮੰਨੇ।
ਆਹੀ ਨਾ ਆ ਦੇਖ।
ਮੌਜਾਂ ਲਾਲ ਚੀਨਾ।
ਉਹ ਕੰਮ ਦੀਆਂ ਦੇਖ ਲੈ। ਚੰਗੇ ਹੈ।
ਹਾਂ, ਵਧੀਆ ਗਾ। ਪੂਰਾ ਵਧੀਆ। ਆਹ ਕਬੂਤਰ ਫੜਤਾ ਮਨੇ ਲਾਲ ਚੀਨਾ।
ਕਿਹੜਾ?
ਆਦੇ ਮੂਹਰੇ ਹੀ ਬੈਠਾ ਆਹ ਦੇ ਆਹ।
ਬੂਟੀ ਆ।
ਇਹ ਉਹ ਹੋਰ ਹੈ ਨਾ, ਇਹ ਗੱਲ ਤੇਰੀ।
ਹਾਂ, ਇਹ ਪਿਓਰ ਬਲੂ ਵਾਲੀ ਹੈ ਇਹ।
ਫੜੀ। ਤਿੰਨ ਹਾਂ, ਦਿਖਦੀ ਉਹ ਹੈ, ਤਿੰਨ ਰੰਗ ਨੇ।
ਪਿਓਰ ਬਲੂ ਵਾਲੀ ਹੈ, ਅਸਲੀ ਚੀਜ਼ ਹੈ।
ਤੇ ਲਾਲੀ ਵੀ ਆ। ਬਹੁਤ ਕੰਮ ਦੀ ਕਬੂਤਰੀ ਆ।
ਚੰਗੀ ਬਹੁਤ ਹੈ।
ਗਰਦਨ ਕਾਲੀ ਹੈ ਨਾ। ਗਰਦਨ ਕਾਲੀ ਯਾਰ, ਲਾਲੀ, ਚਿੱਟੀਆਂ ਅੱਖਾਂ।
ਆ ਲੈ, ਆਪ ਲਾਲਾ ਛੱਡ ਕੇ ਗਿਆ ਸਾਰੀ, ਕਹਿੰਦਾ ਦੇਣਾ ਨਹੀਂ ਕੋਈ ਵੀ, ਰੱਖਣੇ ਸਾਰੀ। ਮੈਂ ਠੀਕ ਆ ਭਾਈ, ਰੱਖ ਲੈਂਦੇ।
ਹਾਂ ਠੀਕ ਹੈ, ਵਧੀਆ। ਪਛਾਣ ਦਾ ਉਹਨੂੰ ਪੂਰੀ ਯਾਰ, ਤੈਨੂੰ ਪਤਾ ਤਾਂ ਹੈ, ਪੁਰਾਣਾ ਖਿਡਾਰੀ ਹੈ।
ਉਹ ਤਾਂ ਸਾਰੇ ਚੰਗੇ ਦੇ ਕੇ ਆਇਆ, ਕੋਈ ਨਹੀਂ ਮਾੜਾ ਦਿੱਤਾ। ਉਹ ਵੀ ਮੁੰਡਾ ਮਰਨੇ ਕਰਕੇ ਹੋ ਗਿਆ ਕਬੂਤਰ।
ਇਹਨਾਂ ਨੂੰ ਲਾਈ ਹੈ ਦਵਾਈ ਅੱਜ?
ਹਾਂ, ਸਾਰੇ ਲਾਈਏ।
ਠੀਕ ਹੈ, ਠੀਕ ਹੈ। ਕਿਹੜੀ ਲਾਈ?
ਉਹੀ ਪੇਪਰਾਂ ਜੀ ਨੇ ਦੱਸ ਦਿੱਤਾ।
ਪੈਪਰ ਜੀ ਕੀ ਜੀ ਬਿੱਟ?
ਆਈ ਜੀ ਮਿੱਟੀ ਦੀ ਵਿੱਚ ਉਹੀ ਹੋਈ।
ਕਿੰਨੇ ਕਬੂਤਰਾਂ ਨੂੰ ਲਾਈ ਇੱਕ ਗੋਲੀ ਦਾ?
ਪਤਾ ਨਹੀਂ, ਮੈंने 40 ਕਬੂਤਰਾਂ ਲਾਈ ਹੈ।
ਹਾਂ, ਦਾਣੇ ਪਾ ਵੀ ਦਿੱਤੇ।
ਆ ਦੇ ਦਾਣੇ ਮੈਂ ਤਾਂ ਥੱਲੇ ਸਾਡੇ ਉੱਪਰ ਵਾਲੇ ਇਕੱਠੇ ਹੀ ਬੈਠੇ ਤੇ ਅੱਖਾਂ ਦੇਖ ਲੈਂਦੀਆਂ ਟੀਰ ਅੱਖਾਂ ਦੇ ਸਾਰੀਆਂ ਸਾਰੀਆਂ ਇਤਨੀਆਂ ਟੀਰੀਆਂ ਕਬੂਤਰੀਆਂ
ਹਾਂ ਅੱਛਾ, ਕੱਖ ਕਾਲੀ ਦੇ।
ਬਹੁਤ ਚੰਗੀਆਂ। ਇਹ ਗੋਲੇ ਕਰਦੇ ਆਈਆਂ ਸਿੱਧੀਆਂ। ਇਹ ਉਹਨਾਂ ਦੰਦਾ ਹੀ ਨਹੀਂ ਹੈਗਾ, ਬਹੁਤ ਔਖੇ ਦੇ ਨਾ ਉਹ ਤਾਂ ਮੋੜਦਾ ਤਾਂ ਮੁੰਡੇ ਦੇ ਵੀ ਇਹ ਹੈਗੇ ਦੇ ਦੇਣੇ ਆਪਾਂ ਨੇ।
ਹਾਂ, ਉਹ ਲਾਲ ਚੀਨਾ ਕਬੂਤਰ ਫੜੀਆਂ ਆ ਜਿਹੜਾ, ਆ ਦੇ, ਹਾਂ ਹਾਂ ਆ ਜਿਹੜਾ।
ਆ ਵੀ ਦੇਖ, ਆਹ ਦੇ ਪਿਓਰ ਉਹਦੇ ਵਾਲਾ ਕਾਕੇ ਵਾਲਾ ਅਸਲੀ ਆ।
ਹਾਂ,
ਆ ਦੇਖ, ਅਸਲੀ ਕਾਕੇ ਵਾਲਾ, ਇਹ ਵੀ ਲੱਲੇ ਨੇ ਦਿਖਾਇਆ ਆਪੇ, ਕਹਿੰਦਾ ਦੇਣਾ ਨਹੀਂ ਹੈਗਾ।
ਟਾਂਗ
ਪਿਓਰ ਹੈਗਾ, ਕਹਿੰਦਾ ਇਹ ਵੀ ਅਸਲੀ ਹੈ।
ਠੀਕ ਆ।
ਕਿਹੜਾ ਲਾਜੀ ਨਾ ਆਹ?
ਇਹ ਆਹਾ ਹਾ ਜਿਹੜਾ ਆਹੀ ਆਹੀ ਆਹੀ
ਇਹ ਤਾਂ ਬੰਦਾ ਉਹ ਮਰਨੇ ਕਾ ਦੇ ਦਿੱਤੀ ਨਾ ਵਿਚਾਰੇ ਨੇ, ਨਹੀਂ ਇਹ ਦੇਣੇ ਤੇ।
ਕਬੂਤਰ ਕੰਮ ਦੇ ਸਾਰੇ।
ਉਹ ਤਾਂ ਬਹੁਤ ਚੰਗੇ ਹੈ। ਉਹ ਥੋੜੀ ਹੱਬੀ ਆ ਕਬੂਤਰੀ, ਉਹ ਚੀਨੀ ਜੀ ਤੂੰ ਪੁੱਛਦਾ ਤਾ।
ਕਿਹੜੀ?
ਉਹ ਚੀਨੀ ਜੀ। ਹਾਂ, ਚੱਲ ਹੱਬੀ ਦਾ ਕੋਈ ਚੱਕਰ ਨਹੀਂ ਹੈਗਾ, ਬੱਚੀ ਕਢਾਉਣੀ ਆਪਾਂ।
ਓਹੋ, ਚੱਲ ਕੋਈ ਗੱਲ ਨਹੀਂ, ਤਾਂ ਬੱਚੇ ਕਢਾਉਣੇ। ਹਾਂ ਬੱਚੇ ਆ ਟੇਢਾ ਏ।
ਆ ਇੱਕ ਜੋੜੇ ਕਬੂਤਰ ਟੇਢਾ ਹੈਗਾ ਆ ਵੀ ਉਹਦੇ ਘਰ ਦੇ ਵੇ ਤੇ ਗੋਲੇ ਤੇ ਦੰਦਾਂ ਦਾ ਮੁੰਡਾ ਬਹੁਤ ਔਖੇ ਦੇ ਨਾ, ਕਹਿੰਦਾ ਦੇਣੇ ਨਹੀਂ, ਕਹਿੰਦਾ ਭਾਈ ਸਾਂਭ ਕੇ ਰੱਖੀ ਮੇਰੇ ਭਾਈ ਨਿਸ਼ਾਨੀ ਕਹਿੰਦਾ।
ਅੱਛਾ
ਹਾਂ, ਗੋਲੇ ਕਰਦੇ ਵੇ ਸਿੱਧੇ ਇਹ।
ਹਾਂ ਠੀਕ ਆ। ਅੱਖ ਆਈ ਵੀ ਇਹਦੀ ਆ ਚੀਨੀ ਦੀ ਆਈ ਵੀ ਥੋੜੀ ਜਿਹੀ।
ਕਿਹੜੀ ਦੀ ਨਾ ਚੱਲ ਦੇਖ, ਆ ਵੀ ਦੇਖ, ਅੱਖਾਂ ਦੇ ਟੀਰੀਆਂ ਨਹੀਂ ਸਾਰੀਆਂ, ਅੱਖਾਂ ਨੂੰ ਟੀਰ ਹੈ।
ਹਾਂ,
ਆ ਜਰਦੀ ਹੈ।
ਲੜ ਲੁੜ ਵੀ ਹੋਣੀ ਮਾੜੀ ਮੋਟੀ।
ਲੜ ਪਏ ਡੱਬੇ ਪੁੱਠੇ ਹੋਏ ਵੇ ਕਬੂਤਰ ਇਹ।
ਅੱਛਾ ਅੱਛਾ,
ਇੱਕ ਆਹ ਉਹ ਵੀ ਆ ਵੀ ਕਾਕੇ ਵਾਲੇ ਪਿਓਰ ਹੈ, ਆ ਵੀ ਅਸਲੀ ਹੈ। ਲਾਲਾ ਕਹਿੰਦਾ ਇਹਨੂੰ ਡੱਬੇ ਨਾਲ ਲਾਉਣੀ ਆਪਾਂ ਨੇ। ਇਹ ਪਿਓਰ ਆ, ਅਸਲੀ ਹੈ ਜਮੀ।
ਕਾਲੀਆਂ ਅੱਖਾਂ ਦੀ, ਕਾਲੀ ਨਾਲ।
ਹਾਂ ਹਾਂ, ਚੀਨੀ ਲੈ ਠੱਲ ਪਈ ਵੀ ਆ ਦੇਖ, ਪਿਓਰ ਆ, ਅਸਲੀ ਚੀਜ਼ ਹੈ ਇਹ।
ਹੂੰ ਹੂੰ
ਇੱਧਰ ਬੜੋ ਨਸਲ ਹੈ, ਉਹ ਚੀਜ਼ ਹੈ ਇਹ।
ਸਾਡੇ ਪੁਰਾਣੇ ਹਨਾ।
ਪੁਰਾਣੀ ਹੈ ਅਸਲੀ।
ਹੂੰ
ਕਬੂਤਰ ਸਾਰੀ ਕੰਮ ਦੇ ਨੇ, ਕਬੂਤਰ ਕੋਈ ਨਹੀਂ ਮਾੜਾ ਹੈਗਾ। ਨਾਲ ਲੈ ਆਹੀ ਮੜੀ ਟੇਢੀ ਹੈ ਕਬੂਤਰੀ, ਇਹ ਵੀ ਬੱਚਿਆਂ ਨੂੰ ਚੱਕ ਦਿੱਤੀ ਉਹਨੇ।
ਠੀਕ ਹੈ।
ਆ ਲੈ
ਟੀਰੀ ਇਹ ਵੀ ਸਾਰੇ ਟੀਰੇ ਹੀ ਹੈ ਨਾ ਜ਼ਿਆਦਾ।
ਸਾਰੀ ਜੋ ਦਿੱਤੇ ਨੇ ਫੌਜੀ ਉਹਦੇ ਘਰ ਦੇ ਗੋਲੇ ਸਾਰੀ ਕਬੂਤਰ, ਉਹਦਾ ਭਾਈ ਬਹੁਤ ਪਹੁੰਚਾਉਂਦਾ ਉਹਦੇ। ਆ ਦੇਖ,
ਅੱਛਾ ਅੱਛਾ, ਠੀਕ ਹੈ ਠੀਕ ਹੈ।
ਸਾਰੇ ਕਬੂਤਰ ਕੰਮਾਂ ਦਿੱਤੇ ਨੇ।
ਜਿਹੜੇ ਅੰਦਰ ਹੈ।
ਇਧਰ ਆਪਣੇ ਦੂਏ ਘਰ ਦੇ ਤਾਂ ਆਪਣੇ ਵਾਲੇ
ਅੱਛਾ,
ਆ ਤਾਂ ਆਪਣੇ ਘਰ ਵਾਲੇ ਸਾਰੇ।
ਗਿੱਲੀ ਜਿਹੀ ਹੋਈ ਵੀ ਖੁੱਡੇ ਮਾ ਨਾ। ਆ ਕੱਚ ਕੱਚ ਜੀ, ਕੱਚ ਕੱਚ ਜੀ ਕਿਹੜਾ ਕਰਦਾ?
ਮੈਂ ਬੰਦ ਕਰਿਆ, ਮੈਂ ਕੋਈ ਪਾਣੀ ਨਹੀਂ ਪਾਇਆ। ਉਹ ਪੈਣ ਬੜਾ ਕਬੂਤਰ ਵਾਲਾ ਆ ਬਾਈ।
ਦਵਾਈ ਦੇ ਦੇ ਇਹਨੂੰ।
ਤਾਂ ਠੀਕ ਹੈ, ਵਧੀਆ ਕਰੀ ਜਾਂਦਾ।
ਵੈਸੇ ਲੱਗ ਜਾਂਦਾ ਕੰਨ
ਉਹ ਕਰਦਾ।
ਆਹ ਵੱਡੇ ਕਬੂਤਰ ਆ।
ਆਹ ਤਾਂ ਤੇਰੇ ਵਾਲੇ ਕਬੂਤਰਾਂ ਦੀ ਹੈ।
ਇਹ ਤਾਂ ਪੂਰੇ ਦਾ ਹਨਾ?
ਆਹ ਤੇਰੇ ਵਾਲੇ ਦੀ ਹੈ, ਪੁਰਾਣਾ ਤਾਂ ਇਹਦਾ ਨਾੜਾ ਆਇਆ ਵਿਚਾਰਾ, ਇਹਦੇ ਬੱਚੇ ਬਹੁਤ ਉੱਡਦੇ ਆਪਣੇ ਕੋਲ। ਫੁੱਲ ਸਰੀ ਉੱਡਦੇ, ਟਾਂਕਾ ਇਹ।
ਜੇ ਟਾਂਕਾ ਹੋ ਗਿਆ ਇਹ।
ਟਾਂਕਾ ਹੀ ਹੈ ਇਹ ਵੀ।
ਅੱਛਾ, ਪਹਿਲੇ ਟਾਂਕਾ ਹੀ ਹੈ।
ਹਾਂ।
ਪੂਰੇ ਦਾ ਹੀ ਹੈ ਨਾ ਇਹ?
ਹਾਂ, ਸਿੱਧੀ ਤੇਰੇ ਵਾਲੇ ਦੀ ਹੈ। ਇੱਕ ਆਹ ਬੈਠਾ ਆਪਣੇ ਕੋਲ, ਆਹ ਜਿਹੜਾ ਮੁੱਲ ਲਿਆਂਦਾ ਤਾ, ਇਹ ਲਿਆ ਤਾ 3500 ਰੁਪਏ ਦਾ ਕੱਲਾ।
ਪੂਰਾ।
ਇਹ ਵੀ ਉੱਥੇ ਲਿਆ ਤਾ, ਬਾਜੀ ਫੜਿਆ ਤਾ ਇਹ, ਉਧਰ ਲਿਆਂਦਾ ਤਾ ਇਹ ਰੁੜਕੀ ਮਲੇਰਕੋਟਲੇ ਵਾਲੇ ਕੋਲ ਤੇ।
ਠੀਕ ਹੈ।
ਇਹ ਵੀ ਕਬੂਤਰ ਘੁੰਮਦਾ ਇਹ। ਆਹ ਜਿਹੜਾ ਪਿਛਲੇ ਸਾਲ ਫੜਿਆ ਤਾ, ਆ ਵੀ ਦਿਨੇ ਰਾਤ ਨੂੰ ਬਹਿੰਦਾ ਤਾ ਬਹੁਤ।
ਇਹ ਕਿਹੜਾ ਕਬੂਤਰ ਹੈ?
ਫੜਿਆ ਤਾ ਪਿਛਲੇ ਸਾਲ।
ਰੰਗ ਕਿਹੋ ਜਿਹਾ ਇਹਦਾ?
ਰੰਗ ਇਹਦਾ ਪੱਕਾ ਹੀ ਤਾ।
ਅੱਛਾ, ਅੱਛਾ, ਅੱਛਾ।
ਇਹ ਤਾਂ ਆਪਣੇ ਹੀ ਫੜਿਆ ਪਿਛਲੇ ਸਾਲ।
ਠੀਕ ਹੈ, ਠੀਕ ਹੈ।
ਰਾਤ ਨੂੰ ਉੱਪਰ ਰਹਿ ਜਾਂਦਾ ਤਾ ਆਪਣੇ ਕੋਲ, ਮੈਂ ਹੀ ਰੰਗ ਲਾਇਆ ਵਾ ਇਹਦਾ ਕੱਛ ਮਾ। ਆਹ ਲੈ ਕਾਲੀ ਪੂੰਛ।
ਠੀਕ ਆ।
ਬਹੁਤ ਚੰਗਾ ਸਾਲਾ। ਬਾਕੀ ਸ਼ੈਂਪੀ ਵਾਲੇ ਬੈਠੇ ਵਿੱਚ ਕਬੂਤਰ ਸਾਰੇ ਹੀ ਆ।
ਆ ਜ਼ਿਆਦਾ ਛੇਪੀ ਵਾਲੇ ਤੇਰੇ ਕੋਲ ਹਨਾ?
ਹਾਂ, ਜ਼ਿਆਦਾ ਸ਼ੈਂਪੀ ਵਾਲੇ ਸਾਰੇ ਵਿੱਚ ਇੱਥੇ।
ਆ ਲਾਲ ਥਰਾ
ਆ ਵੀ ਸ਼ੈਂਪੀ ਵਾਲੀ ਹੋਏ।
ਠੀਕ ਹੈ, ਵਧੀਆ ਕਬੂਤਰੀ ਪੂਰੀ ਆ ਵੀ।
ਹਾਂ, ਆ ਵੀ ਸਾਰੇ ਸ਼ੈਂਪੀ ਵਾਲੇ ਹੀ ਬੈਠੇ, ਇੱਕ ਕਬੂਤਰ ਛੱਡ ਗਿਆ ਮੇਰੇ ਵਾਲੇ, ਬਾਕੀ ਸਾਰੇ ਸ਼ੈਂਪੀ ਵਾਲੇ ਜਿੰਨੇ ਬੈਠੇ। ਆਹ ਇੱਧਰ ਛੱਡ ਕੇ ਇੱਧਰ ਆਪਣੇ ਵਾਲੇ। ਆਹ ਦੋ ਛੱਡ ਕੇ ਆਪਣੇ, ਬਾਕੀ ਸਾਰੇ ਸ਼ੈਂਪੀ ਵਾਲੇ ਹੈ। ਇੱਕ ਲਾਲੇ ਨੇ ਦਿੱਤੀ ਕਬੂਤਰੀ ਵਿੱਚ ਬੈਠੀ ਹੈ। ਬਾਕੀ ਇਹ ਬਾਹਰ ਨਿਕਲੋ ਵਿੱਚ ਬਣਾ ਲੈ ਬੜੀ।
ਉਹੀ ਕਰਦਾ ਕਬੂਤਰ ਹਨਾ?
ਉਹੀ ਕਰਦਾ, ਉਹ ਤਾਂ ਠੀਕ ਹੈ, ਉਹ ਨਹੀਂ ਕਰਦਾ, ਸੈੱਟ ਹੈਗਾ।
ਉਹਦੇ ਕੰਡ 'ਚ ਦੇਖੀ ਉੱਪਰਲੀ ਸਾਈਡ।
ਉਹ ਬੱਜੇ ਲੱਗਿਆ ਹੋਊਗਾ ਘੰਟਾ ਮੈਂ।
ਹੂੰ।
ਇੱਕ ਉਹ ਲਾਜ ਨੇ ਬੈਠਾ ਥੱਲੇ, ਉਹ ਰਿਸ਼ਤੇਦਾਰ ਕੋਲ ਗਿਆ ਵਾ ਆਪਣੇ।
ਆਹ ਵਾਲਾ?
ਉਹ ਥੱਲੇ ਬੈਠਾ ਪਰ ਜਿਹਦਾ ਨੀਲਾ ਉਹ ਖਾਕੀ ਜਿਹੜਾ ਨਾਲ ਬੈਠਾ, ਬੱਜੇ ਕੱਢੇ ਆਪਣੇ।
ਅੱਛਾ, ਠੀਕ ਹੈ, ਠੀਕ। ਮੈਨੇ ਖੁਰਾਕ ਕਿਆ ਕਿਆ ਪਾ ਰਿਹਾ ਹੁਣ?
ਆਹ ਤਾਂ ਮੈਂ ਛੋਲੇ ਯਾਰ ਸਰੋਂ ਹੀ ਪਾ ਰਿਹਾ, ਮੂੰਗੀ ਪਾ ਰਿਹਾ, ਕਣਕ ਹੈਗੀ, ਚਾਰ ਚੀਜ਼ਾਂ ਇਹ।
ਠੀਕ ਹੈ, ਛੋਲੇ, ਸਰੋਂ, ਮੂੰਗੀ, ਕਣਕ। ਠੀਕ ਹੈ, ਠੀਕ ਹੈ। ਛੋਲੇ ਖਰਾਬ ਨਹੀਂ ਕਰਦੇ ਮੈਨੇ ਸਿਆਲ 'ਚ?
ਪਤਾ ਨਹੀਂ ਹੁਣ ਪਾ ਲਿਆ, ਮੈਂ ਤਾਂ ਬਚਣ ਨੂੰ ਪਾਣੇ, ਉੱਠਦੇ ਥੋੜੀ ਪਾਉਂਗਾ। ਉੱਠਦਿਆਂ ਤਾਂ ਬੰਦ, ਉੱਠਦਿਆਂ ਤਾਂ ਦੂਏ ਥੋੜ੍ਹਾ ਪਾਉਂਗਾ, ਸਰੋਂ ਔਰ ਮੂੰਗੀ।
ਠੀਕ ਹੈ, ਠੀਕ ਹੈ। ਬੱਕਰੀਆਂ ਛੱਡਤੀਆਂ।
ਬੱਕਰੀ ਨੇ ਕਿਹੜਾ ਛਡਾ ਲਿਆ ਭੈਣ ਚੋਦ ਨੂੰ ਦੇਖਦਾ ਪਹਾੜ।
ਠੀਕ ਹੈ, ਠੀਕ ਹੈ। ਆ ਖੋਲੀ ਇਹ ਵੀ ਚਕੋਰਾਂ ਜਿਹੀਆਂ ਦੇਖੀਏ। ਹਾਂ ਬਾਈ, ਲੈ ਮੁਰਗੀਆਂ ਵੀ ਰੱਖੀਆਂ ਵੀ ਬਾਈ ਨੇ ਆਪਣੇ ਨੇ, ਦੇਸੀ ਮੁਰਗੀਆਂ ਵਿਹੜੇ 'ਚ ਫਿਰਦੀਆਂ ਨੇ। ਚਕੋਰਾਂ ਜਿਹੀਆਂ ਕਿੱਥੇ ਗਈਆਂ ਮਨੇ? ਉਹ ਚੱਲ ਗਈਆਂ ਹਨਾ। ਆਹ ਵਿਹੜਾ ਦੇਖੋ ਕਿੰਨਾ ਖੁੱਲਾ ਬਾਈ। ਉੱਪਰ ਉੱਡਣੇ ਵਾਲੇ ਬੰਨੇ।
ਤਿੰਨ ਖੁੱਡੇ ਇਹ ਪਾਏ ਵੇ ਨੇ ਤੇ ਚਾਰ ਪੰਜ ਖੁੱਡੇ ਉੱਪਰ ਹੈ, ਉਹ ਵੀ ਦਿਖਾਉਂਦੇ ਤੁਹਾਨੂੰ, ਕਰਾਉਂਦੇ ਆ ਸ਼ੌਂਕ। ਬਸ ਦੋ ਰਹਿ ਗਈਆਂ ਬੱਕਰੀਆਂ, ਦੋ ਹੀ ਰੱਖੀਆਂ,
ਬਸ ਦੋ ਰਹਿ ਗਈਆਂ।
ਦੋ ਬੱਕਰੀਆਂ ਨੇ। ਪੂਰਾ ਸ਼ੌਂਕ ਹੈ ਬਾਈ ਨੂੰ ਬੱਕਰੀਆਂ ਦਾ ਵੀ, ਹੁਣ ਘਟਾ ਤਾ ਕੰਮ। ਆਹ ਨਸਲ ਕਿਹੜੀ ਉਹਨੇ?
ਬਰਬਰੀ।
ਬਰਬਰੀ ਪਹਾੜੀ ਹੈ?
ਹੂੰ। ਹਾਂ, ਨਾ ਯੂਪੀ ਵਾਲੀ ਦਾ।
ਅੱਛਾ, ਯੂਪੀ ਵਾਲੀ ਆ, ਠੀਕ ਹੈ ਠੀਕ ਹੈ। ਬਰਬਰੀ ਨਸਲ ਪਹਿਲਾਂ ਛੋਟੀ ਜਿਹੀ ਹੁੰਦੀ ਸੀ ਹੈ ਨਾ ਇਹ।
ਉਹੀ ਆ।
ਚੱਲੀਏ ਉੱਪਰ। ਉਹ ਵੀ ਪਾਇਆ ਬਾਈ ਖੁੱਡਾ ਇੱਕ ਪੂਰਾ ਮੁਰਗਿਆਂ ਖਾਤਰ।
ਚੱਲ ਆਪਾਂ ਨੂੰ ਪਹਿਲਾਂ ਪਾਣੀ ਡੋਲ ਲਾ, ਪਾਣੀ
ਹਲੋ ਬਾਈ, ਉੱਪਰ ਪਾਏ ਹੋਏ ਖੁੱਡੇ ਦੇਖੋ।
ਇੱਕ ਜੋੜਾ ਸਾਡਾ ਉਹ ਬੰਦ ਛੱਡ ਕੇ ਬਸ।
ਠੀਕ ਹੈ, ਸ਼ੌਂਕ ਬਹੁਤ ਵਧੀਆ ਕਰਿਆ ਵਾ। ਇੱਧਰ ਇੱਕ ਜੋੜਾ ਏ।
ਇਹਦਾ ਬਿੱਲੀ ਇੱਕ ਤਾਂ।
ਅੱਛਾ, ਬਿੱਲੀ ਵੀ ਰੱਖੀ ਵੀ ਹੈ ਇਹਦੇ 'ਚ ਹੈ ਬਿੱਲੀ।
ਹਾਂ, ਆ ਜਾ।
ਬਿੱਲੀ ਰੱਖੀ ਵੀ ਚਿੱਟੀ। ਇਹ ਪਹਿਲਾਂ ਵਾਲੀ ਉਹ ਬੰਨੇ ਇਹ ਉਹੀ?
ਨਾ, ਹੋਰ ਲਿਆਂਦੀ ਉਹ ਤਾਂ ਵੇਚਤੀ ਹੈ।
ਅੱਛਾ ਅੱਛਾ,
ਬਾਈਕ ਜੋੜਾ ਨਹੀਂ ਜਾਣਾ। ਆਓ।
ਇੱਕ ਜੋੜੀ ਛੱਡੀ ਹੋਈ ਹੈ ਇਹਦੇ 'ਚ। ਲਾਲ ਚੀਨਾ ਪੀਲੀਆਂ ਅੱਖਾਂ ਦਾ ਕਬੂਤਰ, ਲਾਲ ਚੀਨੇ ਪੀਲੀਆਂ ਅੱਖਾਂ ਦੀ ਕਬੂਤਰੀ।
ਬਾਕੀ ਤਾਂ ਖਾਲੀ।
ਇਹ ਖਾਲੀ ਹੈ।
ਇੱਧਰ ਤਿੰਨ ਛੱਡੇ ਜਿਹੜੇ ਲਿਆਂਦੇ ਮੁੱਲ ਕੱਲ, ਤਿੰਨ ਡਾਉਣੇ ਇਹਦੇ ਵਿੱਚ ਆ ਬੈਠੇ। ਤਿੰਨ ਜਗ੍ਹਾ ਲਿਆਂਦੇ, ਇੱਕ ਤੋਂ ਕੱਕੇ ਵਾਲਾ ਪਿਓਰ ਵਿੱਚ ਉਹ ਵੀ।
ਉਹ ਲਾਲ ਚੀਨਾ ਪਰਾਂ ਵਾਲਾ ਡੱਬਾ।
ਹਾਂ, ਉਹ ਵੀ ਡਾਉਣਾ।
ਇਹ ਤਿੰਨੇ ਡਾਉਣੇ ਵਾਲੇ ਨੇ।
ਪਿਓਰ ਕੱਕੇ ਵਾਲਾ ਉਹ ਤੀਰ ਆ ਉਹ ਵੀ।
ਠੀਕ ਹੈ।
ਉਹਦੇ ਮੈਂ ਡਾਣੇ ਵਾਲਾ ਸਾਰੀ ਉਹ ਵੀ ਛੱਡੇ ਕੱਲ।
ਇੱਧਰ ਬਾਈ ਲਾਲੇ ਦੇ, ਲਾਲੇ ਬਾਈ ਦਾ ਪੜੋਸੀ ਹੋਇਆ ਸਮਝ ਲੈ, ਆਪਣਾ ਹੀ ਪੜੋਸੀ ਹੋਇਆ। ਇੱਥੇ ਪੁਰਾਣੇ ਕਬੂਤਰ ਰੱਖੇ ਵੇ ਤੇ ਆਪਾਂ ਨੇ, ਤੇ ਉਹ ਆਪਣੇ ਪਰਾਂ ਨੇ।
ਆਹ ਲਾਲ ਜੀਆਂ ਬਗਲਾਂ ਵਾਲਾ ਕਿਹਦਾ ਫਿਰਦਾ ਮੰਨੇ ਕਬੂਤਰ?
ਜੰਗਲੀ ਵਾਲਾ ਤਾਂ।
ਅੱਛਾ, ਜੰਗਲੀ ਵਾਲਾ ਏ।
ਆਹ ਲੈ ਦੇ ਕੱਲ ਤੇਨਾਂ ਬੈਠੀ ਮਦੀਨਾ ਮੂਹਰੇ ਚਿੱਟਾ ਚੀਨੀ ਦੇਖ। ਇਹ ਵੀ ਉੱਥੇ
ਆਹ ਕਾਲੀਆਂ ਚੀਨੀਆਂ?
ਹਾਂ।
ਠੀਕ ਹੈ, ਬਾਕੀ ਘਰ ਦੇ ਆ।
ਦੋ ਆ ਬੈਠੀਆਂ, ਜਾਂਦੀ ਨਹੀਂ, ਇੱਕ ਉਹ ਚਿੱਟੀਆਂ ਦਾ ਬੈਠਾ, ਇੱਕ ਉਹ ਚਿੱਟੀ ਨਹੀਂ, ਇੱਕ ਉਹ ਬੱਚਾ ਬੈਠਾ, ਉਹ ਚੀਨੀ ਬੈਠੀ ਪਹਿਲਾਂ, ਇੱਕ ਉਹ ਪਿੱਛੇ ਬੈਠਾ ਏ, ਇੱਕ ਆ ਬੱਚਾ ਥੱਲੇ ਵੱਡੇ ਵੱਡੇ ਡੱਬਾ ਜਿਹਾ, ਸੱਤ ਛੱਡੇ ਉਹਦੇ 'ਚ।
ਠੀਕ ਹੈ, ਠੀਕ ਹੈ।
ਆ ਚੀਨੀਆਂ ਡਾਉਣੀਆਂ ਇਹ ਲਿਆਂਦੀਆਂ। ਬਾਕੀ ਆਪਣੇ ਘਰ ਦੇ ਬੱਚੇ ਆ।
ਟਰੇ ਮਾ ਪਾਏਗਾ ਦਾਣੇ ਬੰਦੇ?
ਟਰੇ ਵੀ ਪਾਏ, ਕੱਢੀ ਟਰੇ ਬਾਹਰ ਹੁਣ।
ਗਿੱਲੇ ਗਿੱਲੇ ਜਗ੍ਹਾ ਤੇ ਹੋਏ ਵੇ।
ਦਵਾਈ ਲਾਈ ਹੈ।
ਕਿਹੜੀ ਲਾਈ?
ਫੰਗਲ ਨੇ ਲਾਈ ਚੌੜੇ ਉਹਨਾਂ ਨੇ।
ਆਹੋ, ਕਿਹੜੀ?
ਇੰਸਟਾਗ੍ਰਾਮ ਤੇ ਚੱਕੀ ਦੀ ਮੈਂ ਸੀਸੀ ਉੱਪਰ ਪਈ ਹੈ।
ਅੱਛਾ, ਉਹ ਲਾਈ ਵੀ ਤਾਂ ਠੀਕ ਹੈ, ਸਪਾਰਕ ਕਿਆ ਨਾਂ ਉਹਦਾ?
ਦੂਈ ਹੈ।
ਉਹਦੇ ਖਾਤਰ ਆ ਜਿਹੜੀ ਆ, ਦਾਣੇ ਉਹ ਲੱਗਦੀ। ਮੈਂ ਸਮਝ ਗਿਆ, ਗੋਲ ਜਿਹੀ ਸੀਸੀ ਜਿਹੜੀ।
ਹਾਂ, ਹਾਂ, ਹਾਂ।
ਹਾਂ, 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 ਠੀਕ ਹੈ।
ਉਹ ਵੀ ਸੀਸੀ ਨਵੀਂ ਲਿਆਇਆ ਕੱਲ੍ਹ।
ਇਹਨਾਂ ਨੂੰ ਲਾਈ ਵੀ ਦਵਾਈ ਬੂਟੀ?
ਸਾਰਿਆਂ ਨੂੰ ਲਾਈ ਵੀ ਉੱਥੇ, ਸਾਰਿਆਂ ਨੂੰ ਲਾਤੀ ਪੱਧਰ ਤੇ।
ਠੀਕ ਹੈ, ਦਾਣੇ ਥੋੜ੍ਹੇ ਜਿਹੇ ਲੇਟ ਪਾਉਣੇ ਤੇ।
ਦਾਣੇ ਤਾਂ ਪਾ ਤੇ ਮੈਂ ਭੁੱਖੇ ਜਿਹੜੇ ਕੱਲ੍ਹ ਦੇ ਮਿੱਟੀ ਚੁੱਕਦੇ ਦੇ ਵਿੱਚ ਖੁੰਝਿਆਂ ਨੂੰ।
ਅੱਛਾ, ਅੱਛਾ, ਅੱਛਾ।
ਇਹਦਾ ਹੁਣ ਡਾਕਾ ਫੰਗ ਪੱਟਦੇ ਨੇ, ਮੈਂ 20, 15, 20 ਤਰੀਕ ਨੂੰ ਫੰਗ ਪੱਟਣੇ ਸਾਰੇ ਡਾ ਕੇ।
ਆਹੋ, ਗਜਾ ਕੇ ਆ ਨਾ, ਮੈਂ ਵੀ ਗਜਾ ਕੇ ਪੱਟੂੰਗਾ।
ਸਾਰੇ ਫੰਗ ਡਾ ਕੇ ਪੱਟਣੇ।
ਲਓ ਬਾਈ, ਇੱਥੇ ਡਾਊਨ ਕਰਨ ਨੂੰ। ਠੀਕ ਹੈ, ਉੱਪਰ ਅੜਾ ਕੇ ਤਾਰਦਾ ਹੁੰਦਾ ਨਾ।
ਉੱਪਰ ਵੀ ਹੈਗੇ ਰੱਖੇ ਵੇ।
ਉੱਪਰ ਵੀ ਹੈਗੇ ਆ?
ਉੱਪਰ ਮੁੰਡੇ ਦੇ।
ਅੱਛਾ, ਮੁੰਡੇ ਨੇ ਲਹਿਦੇ ਰੱਖੇ ਵੇ ਆ।
ਉੱਪਰ ਰਹਿੰਦੇ ਆ ਮੁੰਡੇ ਦੇ ਚਾਰ।
ਠੀਕ ਹੈ, ਠੀਕ ਹੈ। ਜੋੜੀਆਂ?
ਨਾ, ਦੂਏ ਲੋਟ ਹੈ।
ਇੱਕ ਖੁੱਡਾ ਆਏ ਬਾਈ, ਤੇ ਧੁੱਪ ਧੱਪ ਲਵਾਉਣ ਨੂੰ ਬਣਾਇਆ ਵਾ ਜੁਗਾੜ। ਉਹ ਸਾਹਮਣੇ ਆ ਕੇ ਤੋਤੇ ਦੇ ਖੁੱਡੇ ਪਾ ਲਏ ਭਾਈ ਨਵੇਂ। ਜਾਲ ਜੋ ਟੰਗੇ ਉੱਪਰ ਤੋਤਾ ਸਹੌੜਾ।
ਆਹ ਚਾਰ ਮੁੰਡੇ ਨੇ ਇੱਧਰ।
ਉਹ ਆ ਗਏ ਸੱਤੇ ਨਾਂ ਦੇ ਕਬੂਤਰ ਬਾਈ। ਆਹ ਆਪਣੇ ਪੁਰਾਣੇ ਖੁੱਡੇ ਆ, ਦੇਖੋ ਭਾਈ ਨੇ ਰੱਖੇ ਹੋਏ। ਉਹ ਸਾਡੇ ਚਾਚੇ ਦੇ ਨੇ, ਉਹ ਤਾਂ ਰੱਖੇ ਹੋਏ। ਉਹ ਸਾਹਮਣੇ ਰੱਖੇ ਹੋਏ ਬੋਦੇ ਨੇ।
ਆ ਮੁੰਡੇ ਦੇ ਚਾਰੇ ਨਾ।
ਠੀਕ ਹੈ, ਇਹਨਾਂ ਦੀ ਦੇਖਭਾਲ ਉਹ ਕਰਦਾ ਜੀ। ਜੋੜੀਆਂ ਲਾਈਆਂ ਵੀਆਂ?
ਨਾ, ਉਹ ਛੱਡੇ ਪੈਸੇ ਤਾਂ ਇੱਕ ਆਂਡੇ ਧਰੇ ਵੇ ਦੇ ਤੇ ਵਿੱਚ, ਪਤਾ ਨਹੀਂ ਕਿਹੜੀ ਦੇ ਤੇ।
ਅੱਛਾ, ਅੱਛਾ। ਮਿਲਦੇ ਆ ਜੀ ਫਿਰ ਅਗਲੀ ਵੀਡੀਓ ਦੇ ਵਿੱਚ ਅਗਲੇ ਟੌਪਿਕ ਦੇ ਨਾਲ। ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਸ਼ੌਂਕ ਕਰਾਇਆ ਜੀ ਮੰਨਾ ਸਹੋੜਾ।